ਸਤਿ ਸ੍ਰੀ ਅਕਾਲ ਦੋਸਤੋ, ਮੈਂ ROMAN SANDHU। ਦੋਸਤੋ, ਅੱਜ ਆਪਾਂ ਗੱਲ ਕਰਨੀ ਆ ਝੋਨੇ ਦੇ ਝਾੜ ਘਟਣ ਦੇ, ਝਾੜ ਕਿਉਂ ਘਟਦਾ ਤੇ ਜਿਹੜੀ ਫੋਕ ਪੈਂਦੀ ਆ, ਫੋਕ ਕਿਉਂ ਪੈਂਦੀ ਆ। ਇਹਨਾਂ ਦੋ ਕਾਰਨਾਂ ਤੇ ਆਪਾਂ ਜਿਹੜੀ ਗੱਲਬਾਤ ਅੱਜ ਕਰਾਂਗੇ। ਤੇ ਮਿੱਤਰੋ, ਵੀਡੀਓ ਨੂੰ ਅੱਗੇ ਦੀ ਅੱਗੇ ਸ਼ੇਅਰ ਜ਼ਰੂਰ ਕਰ ਦਿਓ ਜੀ। ਜਦੋਂ ਝੋਨਾ ਨਿਸਾਰੇ ਤੇ ਹੁੰਦਾ ਆ, ਤੁਸੀਂ ਵੇਖ ਸਕਦੇ ਹੋ ਝੋਨਾ ਹੁਣ ਪੂਰਾ ਨਿਸਰ ਰਿਹਾ ਹਨਾ, ਗੋਭ ਚਾ ਝੋਨਾ ਵੇਖ ਸਕਦੇ ਹੋ ਤੁਸੀਂ ਪੂਰੀ। ਆਹ ਜਿਹੜੀ ਆ ਇਧਰ ਵੇਖੋ, ਆ ਨਿਸਰ ਰਿਹਾ, ਠੀਕ ਆ। ਤੇ ਇਸ ਸਮੇਂ ਕੀ ਕਾਰਨ ਆ ਵੀ ਝਾੜ ਕਿਉਂ ਘਟ ਜਾਂਦਾ, ਕਿਹੜੀਆਂ ਅਸੀਂ ਗਲਤੀਆਂ ਕਰ ਬੈਨੇ ਆ ਜਿਹਦੇ ਨਾਲ ਫੋਕ ਵੀ ਪੈ ਜਾਂਦੀ ਆ। ਦੋਸਤੋ, ਇਸ ਟਾਈਮ ਜਦੋਂ ਝੋਨਾ ਨਿਸਰਦਾ, ਝੋਨੇ ਨੂੰ ਨਿਸਰਨ ਸਮੇਂ ਸਭ ਤੋਂ ਵੱਧ ਜਿਹੜੀ ਜ਼ਰੂਰਤ ਜਿਹੜੀ ਹੁੰਦੀ ਆ, ਉਹ ਹੁੰਦੀ ਆ ਪਾਣੀ ਦੀ। ਸਭ ਤੋਂ ਵੱਧ ਇਸ ਟਾਈਮ ਜਿਹੜਾ ਝੋਨਾ ਪਾਣੀ ਪੀਂਦਾ। ਤੇ ਅਸੀਂ ਕੀ ਕਰਦੇ ਆ, ਅਸੀਂ ਇਸ ਟਾਈਮ ਤੇ ਆ ਕੇ ਕਿਸੇ ਨਾ ਕਿਸੇ ਕਾਰਨ ਕਰਕੇ ਅਸੀਂ ਸੋਕਾ ਲਵਾ ਦਿੰਨੇ ਆ ਝੋਨੇ ਨੂੰ। ਜਦੋਂ ਅਸੀਂ ਝੋਨੇ ਨੂੰ ਸੋਕਾ ਲਵਾ ਦਿੰਨੇ ਆ, ਸੋਕੇ ਦੇ ਕਾਰਨ ਹੀ ਜਿਹੜੀ ਝੋਨੇ ਦੇ ਵਿੱਚ ਜਿਹੜੀ ਫੋਕ ਪੈ ਜਾਂਦੀ ਆ। ਦੋਸਤੋ, ਜਦੋਂ ਝੋਨਾ ਨਿਸਰ ਰਿਹਾ ਹੁੰਦਾ, ਇਹਨਾਂ ਦਸ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਅਸੀਂ ਜਿਹੜਾ ਝੋਨੇ ਦੇ ਵਿੱਚ ਪਾਣੀ ਜਿਹੜਾ ਅਸੀਂ ਰੋਕ ਕੇ ਰੱਖਣਾ ਆ। ਤੁਸੀਂ ਵੇਖੋ, ਪਤਲਾ ਪਤਲਾ, ਜ਼ਿਆਦਾ ਵੀ ਨਹੀਂ ਭਰ ਕੇ ਰੱਖਣਾ। ਆ ਵੇਖੋ, ਪਤਲਾ ਪਤਲਾ ਝੋਨੇ ਨੂੰ ਜਿਹੜਾ ਪਾਣੀ ਲੱਗਿਆ ਹੋਇਆ। ਇਹਦੇ ਨਾਲ ਕੀ ਆ, ਇਹਦੇ ਨਾਲ ਪਾਣੀ ਲਾਉਣ ਦੇ ਨਾਲ ਝੋਨੇ ਦੇ ਵਿੱਚ ਕਦੇ ਵੀ ਫੋਕ ਨਹੀਂ ਪੈਂਦੀ। ਇਹ ਵੀ ਨਹੀਂ ਕਿ ਅਸੀਂ ਪੂਰਾ ਮਤਲਬ ਕਿ ਝੋਨੇ ਨੂੰ ਭਰ ਕੇ ਰੱਖਣਾ, ਪਤਲਾ ਪਤਲਾ ਪਾਣੀ ਕਿਤੇ ਵਿੱਚੋਂ ਇੱਕ ਅੱਧਾ ਦਿਨ ਸੁਕਾ ਦਿੱਤਾ ਹਨਾ, ਵੀ ਮਤਲਬ ਕਿ ਥੱਲੇ ਸੋਕਾ ਨਹੀਂ ਹੋਣਾ ਚਾਹੀਦਾ, ਜ਼ਮੀਨ ਗਿੱਲੀ ਹੋਣੀ ਚਾਹੀਦੀ ਆ, ਠੀਕ ਆ। ਤੇ ਇਸ ਦੇ ਨਾਲ ਜਿਹੜੀ ਆ ਨਾ ਤਾਂ ਮਤਲਬ ਕਿ ਫੋਕ ਪਊਗੀ, ਨਾ ਹੀ ਝਾੜ ਘਟੂਗਾ। ਤੇ ਜੇ ਅਸੀਂ ਪਤਲਾ ਪਾਣੀ ਰੱਖਾਂਗੇ, ਸੁਕਾ ਕੇ ਲਾਵਾਂਗੇ, ਹਵਾ ਲੱਗਦੀ ਰਹੂਗੀ ਜ਼ਮੀਨ ਨੂੰ, ਇਹਦੇ ਨਾਲ ਜਿਹੜਾ ਝੋਨਾ ਵੀ ਨਹੀਂ ਆਪਣਾ ਡਿੱਗਦਾ, ਜੜ੍ਹਾਂ ਜਿਹੜੀਆਂ ਪੂਰੀਆਂ ਮਜ਼ਬੂਤ ਰਹਿਣਗੀਆਂ। ਆਹ ਤੁਸੀਂ ਵੇਖੋ, ਆਹ ਵੇਖੋ, ਆ ਜੜ੍ਹਾਂ ਜਿਹੜੀਆਂ ਇੰਨੀਆਂ ਵੀ ਨਹੀਂ ਆਪਾਂ ਕਹਿ ਸਕਦੇ ਵਧੀਆ ਜਿਹੜਾ ਥੱਲੋਂ ਜੜ੍ਹਾਂ ਪਈਆਂ ਹਨਾ। ਤੇ ਜੇ ਮਤਲਬ ਕਿ ਜ਼ਿਆਦਾ ਪਾਣੀ ਆਪਾਂ ਠੱਲ ਕੇ ਰੱਖਾਂਗੇ ਤੇ ਆਹ ਜਿਹੜੀਆਂ ਚੀਜ਼ਾਂ ਆ ਗਲ ਜਾਂਦੀਆਂ, ਜਿਹਦੇ ਨਾਲ ਜਿਹੜਾ ਝੋਨਾ ਉਹ ਡਿੱਗ ਡਿੱਗ ਪੈਂਦਾ ਤੇ ਜਿਹਦੇ ਨਾਲ ਆਪਣਾ ਝਾੜ ਵੀ ਘਟਦਾ ਤੇ ਫੋਕ ਵੀ ਬਣਦੀ ਆ। ਇਸ ਟਾਈਮ ਜਿਹੜਾ ਆਪਾਂ ਪਾਣੀ ਆ, ਪਾਣੀ ਫੁੱਲ ਆਪਾਂ ਪਾਣੀ ਰੱਖਣਾ, ਮਤਲਬ ਕਿ ਪਾਣੀ ਆਪਾਂ ਸੋਕਾ ਨਹੀਂ ਲੱਗਣ ਦੇਣਾ। ਥੱਲੋਂ ਜਿਹੜੀ ਜ਼ਮੀਨ ਆ ਉਹ ਸੁੱਕੀ ਨਹੀਂ ਹੋਣੀ ਚਾਹੀਦੀ।
ਗਲਤੀ ਦੇ ਨਾਲ ਵੀ ਸੋਕਾ ਨਾ ਲੱਗੇ। ਜੇ ਇਸ ਟਾਈਮ ਤੇ ਆਪਣੇ ਸੋਕਾ ਲੱਗ ਗਿਆ ਤਾਂ ਆਪਣਾ ਝਾੜ ਘਟ ਸਕਦਾ ਤੇ ਆਪਣੇ ਜਿਹੜੀ ਆ ਫੋਕ ਆ ਉਹ ਝੋਨੇ ਦੇ ਵਿੱਚ ਪੈ ਜੂਗੀ ਤੇ ਜਿਹਦੇ ਨਾਲ ਆਪਣਾ ਝਾੜ ਘਟੂਗਾ। ਤੇ ਦੋਸਤੋ, ਪਾਣੀ ਲਾ ਕੇ ਰੱਖਣਾ। ਹੁਣ ਝੋਨੇ ਸਾਰੇ ਨਿਸਰ ਰਹੇ ਆ, ਪਾਣੀ ਦੀ ਬਹੁਤ ਜ਼ਿਆਦਾ ਜ਼ਰੂਰਤ ਆ। ਹੁਣ ਤੁਸੀਂ ਕਿਤੇ ਪਰਤਿਆ ਕੇ ਵੇਖ ਲਿਓ, ਜੇ ਸ਼ਾਮ ਨੂੰ ਪਾਣੀ ਲਾ ਦਿਓ ਜੇ ਸਵੇਰ ਤੁਹਾਨੂੰ ਪਾਣੀ ਨਹੀਂ ਲੱਭਣਾ। ਸਭ ਤੋਂ ਵੱਧ ਇਸ ਸਟੇਜ ਤੇ ਜਿਹੜਾ ਝੋਨਾ ਪਾਣੀ ਪੀਂਦਾ। ਤੇ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਓ ਜੀ।